ਦਿਨ ਦਿਹਾੜੇ ਪਿੰਡ 'ਚ ਚੱਲ ਗਈਆਂ ਗੋਲੀਆਂ।
ਦਿਨ ਦਿਹਾੜੇ ਗੁੰਡਾ ਅਨਸਰਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਸ਼ਰੇਆਮ ਗੋਲੀ ਚਲਾ ਗਈ ਹੈ। ਇੱਕ ਸ਼ਖਸ ਆਪਦੇ ਘਰ ਤੋਂ ਬਾਹਰ ਨਿਕਲਿਆ ਹੈ ਤਾਂ ਉਹ ਦੇਖਣ ਦੇ ਲਈ ਨਿਕਲਿਆ ਕਿ ਬਾਹਰ ਕੀ ਹੋ ਰਿਹਾ, ਤਾਂ ਜਦੋਂ ਬਾਹਰ ਨਿਕਲਿਆ ਤਾਂ ਉਹਦੇ ਉਹਨਾਂ ਨੇ ਗੋਲੀਆਂ ਚਲਾਈਆਂ ਔਰ ਉਹਦੀ ਲੱਤ ਤੇ ਗੋਲੀ ਲੱਗੀ ਹੈ।
ਇੱਕ ਸ਼ਖਸ ਦੇ ਵੱਜੀ ਗੋਲੀ, ਕਈ ਹੋਏ ਜ਼ਖਮੀ।
ਗੱਲਬਾਤ ਕੀ ਗਲੀ ਲੜਾਈ ਹੋ ਰਹੀ ਸੀ ਤੇ ਮੈਂ ਸੁ- ਸੁੱਤਾ ਪਿਆ ਸੀ, ਘਰ ਦੇ ਬਾਹਰ ਆਏ। ਮੈਂ ਕਿਹਾ ਗਲੇ ਇਹਦੇ ਕੋਲ ਲੜਾਈ ਗੁਆਂਢੀ ਘਰੇ ਹੋਈ ਹੈ। ਉਹ ਮੈਂ ਮੰਡੀਰ ਵੇਖੀ, ਮੈਂ ਕਿਹਾ ਤੁਸੀਂ ਚੱਲੋ ਅੰਦਰ। ਇੰਨੇ ਜਣਾਂ ਨੇ ਫਾਇਰ ਕਰਤਾ ਹੈ।
ਇਲਾਕੇ 'ਚ ਦਹਿਸ਼ਤ ਦਾ ਮਾਹੌਲ।
ਕਾਪੇ ਕਿਰਪਾਨਾਂ ਸੀ, ਦਸਤੇ ਸੀ ਇਹਨਾਂ ਕੋਲ। ਸ਼ਰੇਆਮ ਮੈਂ ਇਹਨਾਂ ਨੂੰ ਬਹੁਤ ਨੇ ਗੁੰਡਾਗਰਦੀ ਕੀਤੀ ਗਲੀ 'ਚ, ਬਹੁਤ ਜ਼ਿਆਦਾ ਦਹਿਸ਼ਤ ਮਚਾਈ ਰੱਖੀ। ਇੱਟਾਂ ਸ਼ਰੇਆਮ, ਦਸਤੇ, ਕਿਰਪਾਨਾਂ, ਕੋਈ ਡਰ ਹੀ ਹੈ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ।
ਜੀ ਹਾਂ, ਦਿਨ ਦਿਹਾੜੇ ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਪਿੰਡ 'ਚ ਦੋ ਧਿਰਾਂ ਵਿਚਾਲੇ ਬਦਮਾਸ਼ਾਂ ਵਿਚਾਲੇ ਗਹਿਗੱਚ ਖੂਨੀ ਲੜਾਈ ਹੋਈ ਹੈ। ਜੰਮ ਕੇ ਦੋਵਾਂ ਧਿਰਾਂ ਵੱਲੋਂ ਇੱਟਾਂ, ਰੋੜੇ, ਤਲਵਾਰਾਂ ਚਲਾਈਆਂ ਗਈਆਂ ਨੇ, ਇੱਥੋਂ ਤੱਕ ਗੋਲੀਆਂ ਤੱਕ ਚਲਾਈਆਂ ਗਈਆਂ ਨੇ। ਦੇਖਦੇ ਹੀ ਦੇਖਦੇ ਪੂਰਾ ਪਿੰਡ ਜੰਗ ਦਾ ਮੈਦਾਨ ਬਣਿਆ ਦਿਖਾਈ ਦਿੱਤਾ ਹੈ। ਇਸ ਦੌਰਾਨ ਜਦੋਂ ਇੱਕ ਸ਼ਖਸ ਘਰ ਤੋਂ ਬਾਹਰ ਹੋ ਰਹੀ ਇਹ ਲੜਾਈ ਦੇਖਣ ਆਇਆ ਤਾਂ ਅਚਾਨਕ ਇੱਕ ਗੋਲੀ ਉਸ ਦੀ ਲੱਤ 'ਚ ਜਾ ਵੱਜੀ, ਜਿਸ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ। ਵਾਰਦਾਤ ਤੋਂ ਬਾਅਦ ਆਪਸ 'ਚ ਭਿੜ ਰਹੇ ਵੱਡੀ ਗਿਣਤੀ 'ਚ ਬਦਮਾਸ਼ ਵੀ ਮੌਕੇ ਤੋਂ ਭੱਜ ਨਿਕਲੇ। ਤੁਰੰਤ ਇਸ ਜ਼ਖਮੀ ਸ਼ਖਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਸਹਿਮ ਉੱਠਿਆ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਜਲਾਲਾਬਾਦ ਮੁਹੱਲਾ ਰਾਜਪੂਤਾਂ ਵਾਲਾ, ਅ, ਜਿੱਥੇ ਦਿਨ ਦਿਹਾੜੇ ਗੁੰਡਾ ਅਨਸਰਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਸ਼ਰੇਆਮ ਗੋਲੀ ਚਲਾ ਗਈ ਹੈ। ਇੱਕ ਸ਼ਖਸ ਆਪਦੇ ਘਰ ਤੋਂ ਬਾਹਰ ਨਿਕਲਿਆ ਹੈ ਤਾਂ ਉਹ ਦੇਖਣ ਦੇ ਲਈ ਨਿਕਲਿਆ ਕਿ ਬਾਹਰ ਕੀ ਹੋ ਰਿਹਾ, ਤਾਂ ਜਦੋਂ ਬਾਹਰ ਨਿਕਲਿਆ ਤਾਂ ਉਹਦੇ ਉਹਨਾਂ ਨੇ ਗੋਲੀਆਂ ਚਲਾਈਆਂ ਔਰ ਉਹਦੀ ਲੱਤ ਤੇ ਗੋਲੀ ਲੱਗੀ ਹੈ।
ਇਸ ਵਾਰਦਾਤ 'ਚ ਜ਼ਖਮੀ ਸ਼ਖਸ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਪੀੜਤ ਸ਼ਖਸ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਗੱਲਬਾਤ ਕੀ ਗਲੀ ਲੜਾਈ ਹੋ ਰਹੀ ਸੀ ਤੇ ਮੈਂ ਸੁ- ਸੁੱਤਾ ਪਿਆ ਸੀ, ਘਰ ਦੇ ਬਾਹਰ ਆਏ। ਮੈਂ ਕਿਹਾ ਗਲੇ ਇਹਦੇ ਕੋਲ ਲੜਾਈ ਗੁਆਂਢੀ ਘਰੇ ਹੋਈ ਹੈ। ਉਹ ਮੈਂ ਮੰਡੀਰ ਵੇਖੀ, ਮੈਂ ਕਿਹਾ ਤੁਸੀਂ ਚੱਲੋ ਅੰਦਰ। ਇੰਨੇ ਜਣਾਂ ਨੇ ਫਾਇਰ ਕਰਤਾ ਹੈ। ਉਹ ਮੇਰੇ ਲਾਤੇ ਵੱਜ ਗਈ। ਬਾਅਦ 'ਚ ਇਹ ਲਾਪੇ ਲੜਨ ਲੱਗ ਪਿਆ ਸੀ ਤੇ ਅੰਦਰ ਚਲੇ ਗਏ। ਮੈਨੂੰ ਬੱਚੇ ਇੱਥੇ ਲੈ ਆਏ, ਮੇਰਾ ਭਤੀਜਾ ਲੈ ਆਇਆ। ਉਹ ਤਾਂ ਪੱਚੀ ਤੀਹ ਜਣੇ ਸੀ, ਜ਼ਿਆਦਾ ਹੀ ਹੋਣਗੇ, ਜ਼ਿਆਦਾ। ਅਸੀਂ ਦੋ ਤਿੰਨ ਤਾਂ ਇੱਥੇ ਫਿਰਦੇ ਆ, ਦਾਖਲ ਹੋਏ ਪਏ ਨੇ ਇੱਥੇ ਪਏ ਨੇ ਅੰਦਰ ਸਾਰੇ। ਇਹ ਇਹ ਮੰਡੀਰ ਨੇ ਸਾਰੇ। ਕਾਪੇ ਕਿਰਪਾਨਾਂ ਸੀ, ਦਸਤੇ ਸੀ ਇਹਨਾਂ ਕੋਲ।
ਸ਼ਰੇਆਮ। ਮੈਂ ਇਹਨਾਂ ਨੂੰ ਤੁਸੀਂ ਆਹ ਹੱਲ ਕਰੋ ਇਹਨਾਂ ਦਾ। ਪਤਾ ਕੀ, ਅੱਜ ਤਾਂ ਮੈਂ ਸੀ, ਚੱਲ ਠੀਕ ਹੈ, ਗਲੀ ਬੱਚੇ ਵੀ ਹੁੰਦੇ ਨੇ, ਬੁੜੀਆਂ ਵੀ ਹੁੰਦੀਆਂ ਨੇ, ਬਹੁਤ ਜਨਾਨੀਆਂ ਕੋਲ।
ਕੋਲ ਹੀ ਜਨਾਨੀਆਂ ਖੜੀਆਂ, ਮੇਰੀ ਮੰਮੀ ਵੀ ਖੜੀ ਹੋਈ ਸੀਗੀ।
ਹਾਂਜੀ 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 ਬਹੁਤ ਨੇ ਗੁੰਡਾਗਰਦੀ ਕੀਤੀ ਗਲੀ 'ਚ, ਬਹੁਤ ਜ਼ਿਆਦਾ ਦਹਿਸ਼ਤ ਮਚਾਈ ਰਹੀ, ਕਿੱਟਾਂ ਸ਼ਰੇਆਮ, ਦਸਤੇ, ਕਿਰਪਾਨਾਂ, ਕੋਈ ਡਰ ਹੀ ਹੈ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ। ਇਹ ਤਾਂ ਪਤਾ ਨਹੀਂ ਮੰਡੀਰ ਲੜੀ, ਆਪਸ ਲੜੀ ਕੋਈ।
ਇਲਾਕੇ 'ਚ ਸ਼ਰੇਆਮ ਹੋਈ ਲੜਾਈ 'ਚ ਚੱਲੀਆਂ ਗੋਲੀਆਂ ਤੋਂ ਬਾਅਦ ਪੂਰਾ ਇਲਾਕਾ ਸਹਿਮ ਉੱਠਿਆ ਹੈ। ਇਲਾਕੇ ਦੇ ਲੋਕਾਂ ਵੱਲੋਂ ਬਦਮਾਸ਼ਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਗੱਲ ਪਤਾ ਨਹੀਂ, ਸਾਡੇ ਆਉਣ ਤੋਂ ਪਹਿਲਾਂ ਹੀ ਜੋ ਗੱਲ ਹੋਈ ਹੋਈ ਹੈ। ਉਸ ਤੋਂ ਬਾਅਦ ਤਾਂ ਵੀ ਭਾਈ ਸਾਹਿਬ ਨੂੰ ਲੈ ਗਏ, ਕਹਿੰਦੇ ਗੋਲੀ ਵੱਜ ਗਈ ਏ। ਅੱਛਾ। ਤੇ ਰੌਂਦ ਇੱਕ ਖਾਲੀ ਬਰਾਮਦ ਕਰ ਲਈ ਪੁਲਿਸ। ਹੁੱਲੜਬਾਜੀ ਪਾ ਮੰਡੀਰ ਇੱਧਰੋਂ ਆਈ ਹੈ ਜੀ, ਕਹਿੰਦੇ ਗੋਲੀ ਵੱਜੀ, ਇਹਦੇ ਗੋਲੀ ਵੱਜੀ। ਅਸੀਂ ਵੀ ਘਰੋਂ ਆਏ ਹਾਂ, ਸਾਡੀ ਗਲੀ 'ਚ ਘਰ ਹੈ। ਅਸੀਂ ਆਏ, ਉਹਨਾਂ ਚਿਰ ਨੂੰ ਤਾਂ ਮੰਨ ਲਓ ਗਏ ਕੋਈ ਚਲੇ ਸੀਗੇ। ਐਸਐਚਓ ਸਾਹਿਬ ਆਏ ਨੇ ਤੇ ਮੁਲਾਜ਼ਮ ਆਏ ਨੇ ਉਹਨਾਂ ਚਿਰ ਨੂੰ, ਬਸ ਉਹਨਾਂ ਰੌਂਦ ਬਰਾਮਦ ਕੀਤਾ ਗਿਆ ਚਲੇ।
ਇਹ ਹੋਸ਼ ਉਡਾ ਦੇਣ ਵਾਲੀ ਵਾਰਦਾਤ ਜਲਾਲਾਬਾਦ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਮੁਹੱਲਾ ਰਾਜਪੂਤਾਂ 'ਚ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇਸ ਵਾਰਦਾਤ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਆ ਇਸ ਸੰਬੰਧੀ ਅਸੀਂ ਜਿਹੜਾ ਹੁਣ ਸਿਵਲ ਹਸਪੀਟਲ ਪਹੁੰਚੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜੀ ਆ ਕੋਈ ਦੋ ਧਿਰਾਂ ਦੇ ਵਿੱਚ ਆਪਸੀ ਟਕਰਾਅ ਹੋਇਆ, ਉਸ ਤੋਂ ਬਾਅਦ ਜਿਹੜਾ ਗੋਲੀ ਚੱਲੀ ਆ ਤੇ ਜਿਹੜਾ ਗੋਲੀ ਕਰਕੇ ਇੱਕ ਬੰਦੇ ਦੇ ਜਿਹੜੀ ਲੱਤ ਤੇ ਵੀ ਲੱਗੀ ਆ ਤੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਚ ਕੌਣ ਕੌਣ ਬੰਦੇ ਸੀ, ਕਿਹਨਾਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ।
ਜੀ। ਜੀ।
ਆਖਿਰ ਕਿਉਂ ਇਹ ਲੜਾਈ ਹੋਈ, ਕੌਣ-ਕੌਣ ਇਸ ਵਾਰਦਾਤ 'ਚ ਸ਼ਾਮਲ ਨੇ, ਕਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆ ਸਕਣਗੇ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।